ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅਸੀਂ ਪਹਿਲਾਂ ਵੀ ਆਪਣੇ ਦਰਸ਼ਕਾਂ ਨੂੰ ਤੇ ਚਾਹਣ ਵਾਲਿਆਂ ਨੂੰ ਇੱਕੋ ਹੀ ਗੱਲ ਕਹੀ ਸੀ ਕਿ SAMANA HULCHAL NEWS ਦਾ ਇੱਕੋ ਹੀ ਨਿਊਜ਼ ਹੈ, ਇੱਕੋ ਹੀ ਮਕਸਦ ਹੈ ਕਿ ਭ੍ਰਸ਼ਟਾਚਾਰੀਆਂ ਨੂੰ ਨੱਥ ਪਾਉਣਾ ਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ। ਜਿਹੜੇ ਭ੍ਰਸ਼ਟਾਚਾਰੀ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹਨਾਂ ਨੇ ਵੱਡੇ ਪੱਧਰ ਤੇ ਇਹਨਾਂ ਨੂੰ ਨੱਥ ਤਾਂ ਪਾ ਦਿੱਤੀ ਸੀ, ਪਰ ਕੁਝ ਰਹਿੰਦੇ ਖੁੰਦੇ ਹਾਲੇ ਵੀ ਆਪਣੀ ਹਰਕਤਾਂ ਤੋਂ ਨਹੀਂ ਬਾਜ਼ ਆ ਰਹੇ। ਇਹੋ ਜਿਹਾ ਹੀ ਇੱਕ ਮਸਲਾ ਪਿੰਡ ਦਾਨੀਪੁਰ ਤੋਂ ਖਾਨਪੁਰ ਗਾੜੀਆਂ ਤੱਕ ਜਾਂਦੀ ਸੜਕ ਦਾ ਹੈ। ਕਦੇ ਨਹੀਂ ਸੁਣਿਆ ਹੋਣਾ ਜਾਂ ਨਹੀਂ ਸੁਣਿਆ ਤਾਂ ਅੱਜ ਤੁਹਾਨੂੰ ਦਿਖਾ ਵੀ ਦਿਆਂਗੇ ਕਿ ਸੜਕਾਂ ਦੇ ਵਿੱਚ ਹਰਾ ਘਾਹ ਉੱਗਦਾ ਹੋਇਆ। ਉਹਦਾ ਸਾਫ਼ ਮਕਸਦ ਨਜ਼ਰ ਆ ਰਿਹਾ ਕਿ ਵੀ ਉਹਦੇ ਵਿੱਚ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਕੀਤਾ ਗਿਆ ਹੈ, ਮਟੀਰੀਅਲ ਘੱਟ ਪਾਇਆ ਹੈ, ਤਾਂ ਹੀ ਸੜਕ ਦੇ ਵਿੱਚੋਂ ਹਰਾ ਘਾਹ ਉੱਗ ਆਇਆ ਹੈ। ਤੇ ਆਪਣੇ ਪਿੰਡ ਵਾਸੀਆਂ ਨਾਲ ਵੀ ਗੱਲ ਕਰਾਵਾਂਗੇ ਕੀ ਉਹਨਾਂ ਨੇ ਕਿਹਾ ਕਿ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਜਿਨ੍ਹਾਂ ਨੇ ਇਹ ਸੜਕ ਬਣਵਾਈ ਹੈ ਇਹਦੀ ਜਾਂਚ ਕਰਵਾਈ ਜਾਵੇ, ਬਕਾਇਦਾ ਇੱਕ ਵਿਜੀਲੈਂਸ ਦੀ ਟੀਮ ਤੋਂ ਇਹਦੀ ਸੜਕ ਦੀ ਜਾਂਚ ਕਰਵਾਈ ਜਾਵੇ ਤਾਂ ਜੋ ਇਹਨਾਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ ਇਹਨਾਂ ਨੂੰ ਨੱਥ ਪਾਈ ਜਾਵੇ। ਮਾਮਲਾ ਦਾਨੀਪੁਰ ਤੋਂ ਖਾਨਪੁਰ ਗਾੜੀਆਂ ਤੱਕ ਜਾਂਦੀ ਸੜਕ ਦਾ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਸੜਕ ਕੋਈ ਕਰੀਬ 6 ਮਹੀਨੇ, ਸਾਲ ਕੀ ਪਹਿਲਾਂ ਬਣੀ ਹੈ। ਜੇ ਉਹਦੇ ਤੇ ਬਰਸਾਤਾਂ ਪੈ ਗਈਆਂ, ਹੁਣ ਪਿਛਲੇ ਇੱਕ ਮਹੀਨੇ ਤੋਂ ਬਰਸਾਤਾਂ ਵੀ ਸ਼ੁਰੂ ਹੋਣ ਵਾਲੀਆਂ ਨੇ, ਉਹ ਬਰਸਾਤਾਂ ਦੇ ਵਿੱਚ ਉਹ ਸੜਕ ਨੇ ਬਰਸਾਤਾਂ ਵੀ ਨਹੀਂ ਝੱਲਣੀਆਂ। ਤੁਹਾਨੂੰ ਦਿਖਾਵਾਂਗੇ ਕਾਫੀ ਦੂਰੀ ਤੱਕ ਹਰਾ ਘਾਹ ਵੀ ਉੱਗਾ ਹੋਇਆ ਤੇ ਪਹਿਲਾਂ ਪਿੰਡ ਵਾਸੀਆਂ ਨਾਲ ਗੱਲ ਕਰਾਉਂਦੇ ਹਾਂ ਕੀ ਉਹਨਾਂ ਨੇ ਆਖਿਆ ਤੇ ਕੀ ਉਹ ਚਾਹੁੰਦੇ ਹਨ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ। ਵੀਰ ਜੀ, ਤੁਹਾਡਾ ਨਾਮ?
ਜਗਦੀਪ ਸਿੰਘ।
ਜਗਦੀਪ ਜੀ, ਤੁਹਾਡਾ ਇਹ ਪਿੰਡ ਤੋਂ ਤੁਸੀਂ ਆਉਂਦੇ ਜਾਂਦੇ ਹੋ ਰੋਜ਼, ਤੁਹਾਡਾ ਰਸਤਾ ਵੀ ਇਹੀ ਹੈ ਸਮਾਣੇ ਆਉਣ ਜਾਣ ਦਾ।
ਹਾਂਜੀ।
ਕਿਵੇਂ ਦੇਖਦੇ ਹੋ ਕਿ ਵੀ ਜਿਹੜੀ ਸੜਕ ਦੇ ਵਿੱਚ ਹਰਾ ਘਾਹ ਉੱਗ ਆਇਆ ਹੈ?
ਇਹ ਪਹਿਲੀ ਵਾਰੀ ਵੇਖਿਆ ਜੀ ਹਰਾ ਘਾਹ ਤੇ ਸੜਕ ਦੇ ਵਿੱਚ।
ਜੀ।
ਲੁੱਕ ਦੇ ਵਿੱਚ ਜਾਂ ਬੱਜਰੀ ਦੇ ਵਿੱਚ ਪਹਿਲੀ ਵਾਰੀ ਵੇਖਿਆ ਘਾਹ, ਜਾਂ ਤੇ ਮਟੀਰੀਅਲ ਭੈੜਾ ਪਾਇਆ ਇਹਨਾਂ ਨੇ।
ਜੀ।
ਜਾਂ ਮਟੀਰੀਅਲ ਹਲਕਾ ਲਾਤਾ, ਮਤਲਬ ਵੀ ਪਤਲਾ ਪਾਤਾ, ਤਾਂ ਇਹਦੇ 'ਚ ਘਾਹ ਉੱਗਾ।
ਤੇ ਸਾਡੇ ਧਿਆਨ ਦੇ ਵਿੱਚ ਕੁਝ ਰਾਹਗੀਰਾਂ ਨੇ ਦੱਸਿਆ ਕਿ ਵੀ ਸੜਕ ਦੇ ਵਿੱਚ ਵੀ ਘਾਹ ਉੱਗ ਆਇਆ ਸੀ, ਇਹ ਗੱਲ ਸੱਚ ਹੈ?
ਹਾਂਜੀ, ਹਾਂਜੀ।
ਇਹ ਫਿਰ ਕਿਵੇਂ ਉਹਨੂੰ ਇਹਨਾਂ ਨੇ ਫਿਰ ਦੁਬਾਰਾ ਉੱਤੇ ਕੋਈ ਮਟੀਰੀਅਲ ਪਾਇਆ?
ਹਾਂਜੀ, ਇਹ ਰੀਪਲੇਸ ਮਤਲਬ ਦੁਬਾਰੇ ਕੀਤਾ ਇਹਨਾਂ ਨੇ, ਮਤਲਬ ਉੱਤੇ ਮਟੀਰੀਅਲ।
ਅੱਛਾ, ਸੜਕ ਬਣਾਉਣ ਤੋਂ ਬਾਅਦ ਜਦੋਂ ਘਾਹ ਉੱਗ ਆਇਆ ਤਾਂ ਉਹਦੇ ਉੱਤੇ ਦੁਬਾਰਾ ਫਿਰ ਇਹਨਾਂ ਨੇ ਮਟੀਰੀਅਲ ਪਾਇਆ।
ਹਾਂਜੀ, ਹਾਂਜੀ।
ਤੇ ਹੁਣ ਕੀ ਚਾਹੁੰਦੇ ਹੋ ਤੁਸੀਂ ਕਿ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ ਇਹਦੀ?
ਬਿਲਕੁਲ ਜੀ, ਬਿਲਕੁਲ।
ਜੀ। ਇੱਥੇ ਤੇ ਜਦੋਂ ਅਸੀਂ ਆ ਕੇ ਸੜਕ ਦੇ ਦੇਖਿਆ ਤਾਂ ਸਾਡੇ ਆਪਣੇ ਵਹੀਕਲ ਖੜਾਣ ਤੇ ਹੀ ਸੜਕ ਦਾ ਜਿਹੜਾ ਉਹਦੇ ਤੇ ਮਟੀਰੀਅਲ ਪਾਇਆ ਹੋਇਆ ਹੈ, ਲੁੱਕ ਪਾਈ ਹੈ, ਉਹ ਵੀ ਉਖੜਨ ਲੱਗ ਪਈ ਹੈ। ਤੁਹਾਨੂੰ ਦਿਖਾਉਂਦੇ ਹਾਂ, ਉਖੜੀ ਹੋਈ ਆ ਜਿਹੜੀ ਸੜਕ ਦੇ ਉੱਤੋਂ ਲੁੱਕ ਉਖੜ ਰਹੀ ਹੈ। ਤੁਸੀਂ ਵੇਖ ਸਕਦੇ ਹੋ ਦਾਨੀਪੁਰ ਤੋਂ ਖਾਨਪੁਰ ਗਾੜੀਆਂ ਨੂੰ ਜਾਂਦੀ ਸੜਕ, ਜੋ ਸੜਕ ਦੇ ਸਾਈਡਾਂ ਤੇ ਦੋਵਾਂ ਪਾਸੇ ਘਾਹ ਉੱਗਿਆ ਹੋਇਆ ਹੈ। ਤੇ ਉਹਨਾਂ ਨੇ ਦੱਸਿਆ ਕਿ ਇਹ ਸੜਕ ਦੇ ਵਿਚਕਾਰ ਵੀ ਉੱਗਿਆ ਸੀ ਤੇ ਦੁਬਾਰਾ ਕੁਝ ਲੋਕਾਂ ਦੀ ਸ਼ਿਕਾਇਤ ਕਰਨ ਤੇ ਠੇਕੇਦਾਰ ਨੇ ਜਾਂ ਅਫਸਰ ਨੇ ਕਿ ਵੀ ਉਹਦੀ ਕੋਈ ਉਹਦੇ ਤੇ ਕਾਰਵਾਈ ਨਾ ਹੋਵੇ, ਉਹਨੂੰ ਘਾਹ ਨੂੰ ਲੁਕਾਉਣ ਲਈ ਉਹਦੇ ਤੇ ਮਟੀਰੀਅਲ ਵੀ ਪਾ ਦਿੱਤਾ ਦੁਬਾਰਾ ਤੇ, ਪਰ ਸੱਚਾਈ ਨਹੀਂ ਲੁਕਦੀ ਹੈਗੀ। ਤੁਸੀਂ ਦੇਖ ਰਹੇ ਹੋ ਕਿ ਵੀ ਸੜਕਾਂ ਦੇ ਦੋਵਾਂ ਪਾਸੇ ਫਿਰ ਦੁਬਾਰਾ ਘਾਹ ਉੱਗਿਆ ਹੋਇਆ ਹੈ। ਪਰ ਇਹ ਜਦੋਂ ਬਰਸਾਤ ਪੈ ਗਈ ਤਾਂ ਇਹਨੇ ਕੋਈ ਲੰਬਾ ਟਾਈਮ ਨੇ ਨਹੀਂ ਸੜਕ ਨੇ ਚੱਲਣਾ। ਤੇ ਸਾਡੀ ਇਹੀ ਮੰਗ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਭਗਵੰਤ ਮਾਨ ਜੀ ਤੋਂ, ਕਿ ਵੀ ਇਹ ਸੜਕ ਦੀ ਜਾਂਚ ਕਰਵਾਈ ਜਾਵੇ ਤੇ ਜਿਹੜੇ ਠੇਕੇਦਾਰਾਂ ਨੇ, ਅਫਸਰਾਂ ਨੇ ਸੜਕ ਨੂੰ ਪਾਸ ਕੀਤਾ, ਉਹਨਾਂ ਤੇ ਵੀ ਜਾਂਚ ਕਰਵਾਈ ਜਾਵੇ, ਕਿਸ ਬੇਸ ਤੇ ਇਹਨਾਂ ਨੇ ਸੜਕ ਨੂੰ ਪਾਸ ਕੀਤਾ ਹੈ। ਤਾਂ ਦੇਖਣ ਵਾਲੀ ਗੱਲ ਹੈ ਕਿ ਕਦੇ ਸੜਕਾਂ ਦੇ ਵਿੱਚ ਵੀ ਤੇ ਸਾਈਡਾਂ ਤੇ ਘਾਹ ਉਗਦਾ ਹੋਇਆ। ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉਗੜਿਆ ਹੋਇਆ ਦੋਵਾਂ ਪਾਸੇ ਘਾਹ। ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਤੁਸੀਂ ਦੇਖ ਰਹੇ ਹੋ ਸਾਈਡਾਂ ਤੋਂ ਸੜਕ ਉਖੜਨੀ ਵੀ ਸ਼ੁਰੂ ਹੋ ਚੁੱਕੀ ਹੈ ਤੇ ਪਿੰਡ ਵਾਸੀਆਂ ਨੇ ਵੀ ਜਾਣਕਾਰੀ ਤੇ ਸਾਡੇ ਧਿਆਨ ਵਿੱਚ ਲਿਆਂਦਾ ਤੇ ਅਸੀਂ ਤੁਹਾਡੇ ਧਿਆਨ ਵਿੱਚ ਲਿਆ ਰਹੇ ਹਾਂ। SAMANA HULCHAL NEWS ਦੇਖਦੇ ਰਹੇ ਸਾਰੇ ਸਰੋਤਿਆਂ ਨੇ ਕਿ ਵੀ ਜਿਹੜੀਆਂ ਸਾਈਡਾਂ ਤੇ ਇੱਟਾਂ ਲਾਈਆਂ ਗਈਆਂ ਹਨ, ਉਹ ਵੀ ਮਾੜੀ ਹਾਲਤ ਵਾਲੀਆਂ ਤੇ ਪੁਰਾਣੀਆਂ ਇੱਟਾਂ ਲਾਈਆਂ ਗਈਆਂ ਹਨ। ਤੇ ਹੁਣ ਇਹਨੂੰ ਸੜਕ ਦੀ ਜਾਂਚ ਕਰਵਾਈ ਜਾਵੇ, ਕੀ ਇਹ ਮਾਮਲਾ ਤੇ ਕਿਹਨਾਂ ਅਧਿਕਾਰੀਆਂ ਨੇ ਇਹਨੂੰ ਪਾਸ ਕੀਤਾ ਗਿਆ ਹੈ।
ਬੋਲੋ ਮਾੜਾ ਮਾੜਾ।
ਜੀ ਆਗੇ ਜੀ, ਆਗੇ ਉਧਰ ਵੀ ਦਿਖਾਉਂਦੇ ਆ ਜੀ। ਅਸੀਂ ਦਿਖਾਉਂਦੇ ਆ SAMANA HULCHAL NEWS ਇਹ ਦੇਖ ਰਹੇ ਸਾਰੇ ਸਰੋਤਿਆਂ ਨੂੰ ਕਿ ਸੜਕ ਦੇ ਵਿੱਚ ਉੱਗਿਆ ਹੋਇਆ ਘਾਹ।
ਪੈਂਚ ਆ ਗਿਆ।
ਪਿੰਡ ਵਾਸੀ ਤੇ ਰਾਹਗੀਰ ਦਿਖਾ ਰਹੇ ਹਨ ਕਿ ਵੀ ਸੜਕਾਂ ਤੇ ਉੱਗਿਆ ਹੋਇਆ ਘਾਹ। ਪਹਿਲੀ ਵਾਰੀ ਅਸੀਂ ਨੇ ਵੀ ਆਪਣੇ ਮੀਡੀਆ ਲਾਈਨ ਦੇ ਵਿੱਚ ਜਦੋਂ ਆਇਆ, ਅਸੀਂ ਵੀ ਪਹਿਲੀ ਵਾਰੀ ਵੇਖਿਆ ਕਿ ਵੀ ਇੰਨਾ ਭ੍ਰਸ਼ਟਾਚਾਰ ਕਦੀ ਨਹੀਂ ਵੇਖਿਆ ਕਿ ਸੜਕਾਂ ਦੇ ਸਾਈਡਾਂ ਤੇ ਉੱਗਿਆ ਹੋਇਆ ਘਾਹ ਕਿ ਸੜਕਾਂ ਦੇ ਵਿੱਚੋਂ ਕਿਵੇਂ ਉੱਗਿਆ ਹੈ। ਇਹਦੀ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਹੋਣੀ ਵੀ ਚਾਹੀਦੀ ਹੈ।
ਆ ਵੀ ਘਾਹ ਹੈ, ਆ ਸੁੱਕ ਗਿਆ। ਅੱਗੇ ਕਰ ਲਓ, ਅੱਗੇ ਅੱਗੇ ਕਰ ਲਓ। ਆ ਗਏ ਨੇ ਬੰਦੇ ਬੋਲਣ ਵਾਲੇ। ਆ ਸੜਕ ਟੁੱਟ ਚੱਲੀ ਸਾਰੀ, ਘਾਹ ਉੱਗਦਾ ਪਿਆ ਵਿੱਚ।
ਤੇ ਉਹਨਾਂ ਕਿਹਾ ਕਿ ਇਹਦੀ ਜਾਂਚ ਦਾ ਵਿਸ਼ਾ ਵੀ ਹੈ, ਜਾਂਚ ਹੋਣੀ ਵੀ ਚਾਹੀਦੀ ਹੈ ਕਿ ਸੜਕਾਂ ਤੇ ਉੱਗਿਆ ਪਹਿਲੀ ਵਾਰੀ ਘਾਹ ਜੋ ਕਦੀ ਨਹੀਂ ਦੇਖਿਆ। ਤੇ ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰੀ ਵੇਖਿਆ ਕਿ ਇਹਦੇ ਸੜਕ ਦੇ ਬਣਾਉਣ ਦੇ ਵਿੱਚ ਠੇਕੇਦਾਰਾਂ ਤੇ ਅਧਿਕਾਰੀਆਂ ਨੇ ਕਾਫੀ ਹੱਦ ਤੱਕ ਭ੍ਰਸ਼ਟਾਚਾਰ ਕੀਤਾ ਹੈ, ਜਿਹਦੀ ਜਾਂਚ ਦਾ ਵਿਸ਼ਾ ਬਣਦਾ ਤੇ ਜਾਂਚ ਹੋਣੀ ਵੀ ਚਾਹੀਦੀ ਹੈ। ਗੱਲ ਕਰਾਵਾਂਗੇ ਕੀ ਇਹ ਮਾਮਲਾ, ਕਦੋਂ ਬਣੀ ਸੀ, ਤੇ ਕੁਝ ਰਾਹਗੀਰਾਂ ਨੇ ਦੱਸਿਆ ਕਿ ਇਹ ਸੜਕ 1 ਸਾਲ ਪਹਿਲਾਂ ਹੀ ਬਣੀ ਹੈ, ਜਿਹਦੀ ਹਾਲਤ ਕਿ ਵੀ ਇਹ ਬਰਸਾਤਾਂ ਵੀ ਨਹੀਂ ਝੱਲ ਹੋਣੀ। ਤੇ ਗੱਲ ਕਰਦੇ ਹਾਂ ਕੀ ਹੈ ਇਹ ਮਾਮਲਾ ਜੀ। ਜੀ ਤੁਹਾਡਾ ਇੱਥੇ ਰੋਜ਼ ਦਾ ਹੀ ਆਣਾ ਜਾਣਾ ਤੇ ਨਾਲ ਹੀ ਤੁਹਾਡਾ ਪਿੰਡ ਹੈ ਤੇ ਤਕਰੀਬਨ ਤੁਸੀਂ ਦੇਖਿਆ ਹੀ ਹੋਣਾ ਕਿ ਵੀ ਤੁਹਾਡੇ ਆ ਜਿਹੜੀ ਆ ਸੜਕ ਬਣੀ ਆ ਖਾਨਪੁਰ ਗਾੜੀ, ਦਾਨੀਪੁਰ ਤੋਂ ਖਾਨਪੁਰ ਗਾੜੀਆਂ ਸੜਕ ਜਾਂਦੀ ਦਾ, ਕਿ ਵੀ ਦੋਵਾਂ ਪਾਸੇ ਘਾਹ ਹੋਇਆ ਹੈ, ਕਿ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਕਹਿਣਾ ਚਾਹੁੰਦੇ ਹਾਂ ਜੀ, ਇਹ ਸੜਕ ਘੱਟ ਤੇ ਘਾਹ ਜ਼ਿਆਦਾ ਉੱਗ ਰਿਹਾ। ਇਹ ਤਾਂ ਹੁਣ ਆਹ ਚੀਜ਼ਾਂ ਉੱਤੋਂ ਲੰਘ ਗਈਆਂ ਨੇ ਤੇ ਇਹ ਅੱਧ ਤੱਕ ਘਾਹ ਆ ਗਿਆ ਸੀ ਉਧਰੋਂ ਵੀ ਤੇ ਇੱਧਰੋਂ ਵੀ। ਤੇ ਇਹਦੇ ਵਿੱਚ ਮਤਲਬ ਮੈਨੂੰ ਤਾਂ ਪਤਾ ਨਹੀਂ ਠੇਕੇਦਾਰ ਨੇ ਕੀ ਕੀਤਾ, ਇਹਦੇ ਵਿੱਚ ਕੁਝ ਨਹੀਂ ਪਾਇਆ ਹੈਗਾ, ਜਿਹੜਾ ਨਾਲ ਦੀ ਨਾਲ ਘਾਹ ਉੱਗ ਗਿਆ। ਤੇ ਪੁੱਟ ਕੇ ਦੇਖੋ, ਇੰਨੀ ਇੰਨੀ ਉੱਤੇ ਲੁੱਕ ਹੈ ਥੋੜੀ ਥੋੜੀ।
ਯਾਨੀ ਕਹਿ ਸਕਦੇ ਹੋ ਅੱਧਾ ਅੱਧਾ ਇੰਚ।
ਹਾਂ, ਤੇ ਹੋਣੀ ਕਿੰਨੀ ਚਾਹੀਦੀ ਹੈ ਵੀ 2-3 ਇੰਚ ਤਾਂ ਹੋਣੀ ਚਾਹੀਦੀ ਹੈ।
ਜੀ, ਜਿਹੜਾ ਉਹ ਟੈਂਡਰ ਮਿਲਿਆ ਸੀਗਾ, ਟੈਂਡਰ ਦੀ ਵੀ ਜਾਂਚ ਹੋਣੀ ਚਾਹੀਦੀ ਕਿ ਟੈਂਡਰ ਦੇ ਮੁਤਾਬਕ ਮਾਲ ਮਟੀਰੀਅਲ ਪਾਇਆ ਗਿਆ ਹੈ ਕਿ ਨਹੀਂ ਪਾਇਆ ਗਿਆ।
ਬਿਲਕੁਲ।
ਸਾਡੇ ਨਾਲ ਮੌਜੂਦ ਨੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨੇ ਸੁਖਵਿੰਦਰ ਸਿੰਘ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕੀ ਉਹਨਾਂ ਦੇ ਕਹਿਣਾ ਹੈ। ਤੇ ਉਹਨਾਂ ਨੇ ਵੀ ਇਹ ਵੀ ਆਖਿਆ ਸੀ ਕਿ ਵੀ ਜਦੋਂ ਸੜਕ ਬਣਦੀ ਪਈ ਸੀ, ਬਣਨ ਤੋਂ ਕੁਝ ਟਾਈਮ 10-15 ਦਿਨ ਤੋਂ ਬਾਅਦ ਹੀ ਉਹਦੇ ਵਿੱਚ ਘਾਹ ਉਗਾਇਆ ਸੀ। ਜਦੋਂ ਇਹਨਾਂ ਨੇ ਸ਼ਿਕਾਇਤ ਕੀਤੀ ਤਾਂ ਠੇਕੇਦਾਰ ਨੇ ਕੋਈ ਜ਼ਿਆਦਾ ਉਸ ਗੱਲ ਤੇ ਗੌਰ ਨਾ ਕਰਦਾ ਉਹਦੇ ਤੇ ਕੋਈ ਸਪਰੇਅ ਐਸਾ ਕੀਤਾ ਜਿਹਦੇ ਨਾਲ ਉਹ ਘਾਹ ਦਬ ਗਿਆ ਜਾਂ ਉਸ ਨੂੰ ਜਿਹਨੂੰ ਕਹਿ ਸਕਦੇ ਹੋ ਮਰ ਗਿਆ ਘਾਹ। ਤੇ ਪਰ ਸੱਚਾਈ ਨਹੀਂ ਲੁਕਦੀ, ਹੁਣ ਵੀ ਅੱਜ ਵੀ ਦੋਵਾਂ ਪਾਸੇ ਘਾਹ ਉੱਗਿਆ ਹੋਇਆ। ਤੇ ਹੁਣ ਗੱਲ ਕਰਦੇ ਹਾਂ ਸਰਪੰਚ ਸਾਹਿਬ ਨਾਲ, ਕੀ ਆਖਦੇ ਨੇ। ਹਾਂਜੀ ਸਰਪੰਚ ਸਾਹਿਬ।
ਹਾਂਜੀ, ਸ਼ਿਕਾਇਤ ਕੀਤੀ ਜਿਹੜਾ ਆਪਣੇ ਰਸਤਾ ਜੋ ਲੰਘਦਾ ਸੀ ਪਿੰਡ ਠੇਕੇਦਾਰ ਨੂੰ, ਜਦੋਂ ਠੇਕੇਦਾਰ ਨੇ ਜਾ ਕੇ ਕਿ ਮਤਲਬ ਆ ਕੇ ਇੱਥੇ ਠੇਕੇਦਾਰ ਨੇ ਕੁਛ ਨਹੀਂ ਕੀਤਾ ਇਹਦੇ ਉੱਤੇ ਉੱਪਰ। ਠੇਕੇਦਾਰ ਨੇ ਸਪਰੇਅ ਕਰਕੇ ਗੰਦੀ ਜੀ ਤੇ ਦੁਬਾਰਾ ਫਿਰ ਲੁੱਕ ਪਾ ਦਿੱਤੀ, ਦੁਬਾਰਾ ਫਿਰ ਲੁੱਕ ਪਾਈ, ਲੁੱਕ ਦੇ ਵਿੱਚੋਂ ਫਿਰ ਉਹ ਘਾਹ ਨਿਕਲ ਰਿਹਾ।
ਇਹਨੇ ਕੋਈ ਮਟੀਰੀਅਲ ਦੀ ਸਪਰੇਅ ਕੀਤੀ ਸੀ ਜੀ, ਕਿਸ ਤਰ੍ਹਾਂ ਉਹਨੇ?
ਮਟੀਰੀਅਲ ਤੇ ਉਹ ਬਸ ਜੋ ਕੈਮੀਕਲ ਲਾ ਲਓ, ਕੁਛ ਲਾ ਲਓ, ਮਾੜਾ ਮੋਟਾ ਵੀ ਘਾਹ ਖਤਮ ਕਰਨ ਵਾਸਤੇ।
ਘਾਹ ਖਤਮ ਕਰਨ ਵਾਸਤੇ।
ਇੱਕ ਵਾਰ ਵੀ ਘਾਹ ਖਤਮ ਹੋ ਜੇ ਉੱਪਰੋਂ, ਫਿਰ ਮਤਲਬ ਸਾਫ਼ ਹੋ ਜੇ, ਉਹ ਦੁਬਾਰਾ ਉਹ ਉੱਪਰੋਂ ਉੱਪਰੋਂ ਹੋ ਗਿਆ।
ਪਰ ਸੱਚਾਈ ਨਹੀਂ ਲੁਕੀ।
ਨਹੀਂ ਲੁਕੀ।
ਤੇ ਉਹ ਸੱਚਾਈ ਨੇ
ਮੇਨ ਜਿਹੜਾ ਵੀ ਇਹ ਚ ਘਪਲਾ, ਖਾਸ ਕਰਕੇ ਘਪਲਾ, ਆਮ ਕਰਕੇ ਘਪਲਾ
ਅਸੀਂ ਵੀ ਦੇਖਿਆ ਤੇ ਤੁਹਾਡੀ ਵੀ ਦੇਖੋ ਸਰਪੰਚ ਸਾਹਿਬ ਬਹੁਤ ਉਮਰ ਹੈ ਕਿ ਵੀ ਪ੍ਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ, ਪਰ ਤੁਸੀਂ ਇੰਨੀ ਆਪਣੀ ਉਮਰ ਦੇ ਵਿੱਚ ਕਦੇ ਦੇਖਿਆ ਕਿ ਵੀ ਇਹ ਘਾਹ ਸੜਕਾਂ ਤੇ ਉੱਗਦਾ ਹੋਇਆ?
ਇੱਦਾਂ ਨਹੀਂ ਦੇਖਿਆ ਜੀ।
ਜੀ, ਸਰਪੰਚ ਸਾਹਿਬ ਨੇ ਵੀ ਕਿਹਾ ਕਿ ਸਾਡੀ ਉਮਰ ਦੇ ਵਿੱਚ ਤੱਕ ਅਸੀਂ ਨੇ ਕਦੇ ਨਹੀਂ ਵੇਖਿਆ ਕਿ ਵੀ ਇਦਾਂ ਦਾ ਕਿ ਵੀ ਸੜਕਾਂ ਤੇ ਘਾਹ ਉੱਗਦਾ, ਤੇ ਉਹਨਾਂ ਦਾ ਵੀ ਕਹਿਣਾ ਹੈ ਕਿ ਵੀ ਇਹਦੀ ਜਾਂਚ ਜ਼ਰੂਰੀ ਹੈ, ਜਾਂਚ ਹੋਣੀ ਵੀ ਚਾਹੀਦੀ ਹੈ।
ਹੋਣੀ।